ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹੁੰਚੇ ਹਾਂ ਜੀ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜਾਜਾ ਬਾਈਪਾਸ ਦੇ ਵਿੱਚ ਸ਼ਹੀਦ ਭਗਤ ਸਿੰਘ ਆਟੋ ਯੂਨੀਅਨ ਔਰ ਪੰਜਾਬ ਟੈਕਸੀ ਸਟੈਂਡ ਵੱਲੋਂ ਜਿਹੜਾ ਹੈਗਾ ਹਰ ਸੰਗਰਾਂਦ ਦੇ ਮਹੀਨੇ ਜਿਹੜਾ ਧਾਰਮਿਕ ਸਮਾਗਮ ਕਰਵਾਇਆ ਜਾਂਦਾ ਔਰ ਵੱਖ-ਵੱਖ ਜਿਹੜੇ ਹੈਗੇ ਨੇ ਸਿਆਸੀ ਜਾਂ ਧਾਰਮਿਕ ਆਗੂ ਜਿਹੜੇ ਇੱਥੇ ਪਹੁੰਚਦੇ ਨੇ, ਆਪਣੀ ਹਾਜ਼ਰੀ ਲਵਾਉਂਦੇ ਨੇ। ਇਸੇ ਤਰ੍ਹਾਂ ਅੱਜ ਜਿਹੜਾ ਹੈਗਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਔਰ ਚਾਹ ਦੇ ਲੰਗਰ ਲਾਏ ਗਏ ਨੇ ਔਰ ਐਡਵੋਕੇਟ ਅਜੇ ਥਾਪਰ ਜੀ ਦਸੂਹਾ ਤੋਂ ਪਹੁੰਚੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਵੀ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕਾ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ ਜੀ।
ਜੈ ਵਾਲਮੀਕੀ। ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਸ਼ਕਤੀ ਸੈਨਾ, ਔਰ ਅੱਜ ਸੰਗਰਾਂਦ ਦੇ ਸ਼ੁਭ ਦਿਹਾੜੇ ਦੇ ਉੱਤੇ ਭਗਤ ਸਿੰਘ ਆਟੋ ਯੂਨੀਅਨ ਦੇ ਵੱਲੋਂ ਪ੍ਰਧਾਨ ਸਰਦਾਰ ਲਖਵੀਰ ਸਿੰਘ ਜੀ ਦੀ ਔਰ ਸਾਥੀਆਂ ਦੀ ਵੀ, ਸਾਰਿਆਂ ਦੀ, ਸਾਬੀ ਵੀਰੇ ਹੁਣਾਂ ਦੀਆਂ ਸਭ ਦੀ ਸਹਿਯੋਗ ਦੇ ਨਾਲ ਹਰ ਸਾਲ ਜਦੋਂ ਵੀ ਸੰਗਰਾਂਦ ਦਾ ਦਿਹਾੜਾ ਆਉਂਦਾ, ਮਨਾਇਆ ਜਾਂਦਾ ਆ। ਔਰ ਅੱਜ ਵੀ ਇਸ ਸ਼ੁਭ ਮੌਕੇ ਦੇ ਉੱਤੇ ਸਾਰੀ ਦੀ ਸਾਰੀ ਯੂਨੀਅਨ ਦੇ ਵੱਲੋਂ, ਟੈਕਸੀ ਯੂਨੀਅਨ ਦੇ ਵੱਲੋਂ ਚਾਹ ਦਾ ਲੰਗਰ ਸਾਰਾ ਸੰਗਤ ਦੇ ਵਾਸਤੇ ਲਗਾਇਆ ਗਿਆ ਆ। ਔਰ ਇਸ ਪ੍ਰਯਾਸ ਦੇ ਨਾਲ ਇੱਕ ਕੋਸ਼ਿਸ਼ ਕੀਤੀ ਗਈ ਆ ਪੰਜਾਬ ਦੇ ਵਿੱਚ ਸਾਰਾ ਜਿੰਨਾ ਵੀ ਸਾਡਾ ਸਮੂਹ ਭਾਈਚਾਰਾ, ਉਹਨਾਂ ਨੂੰ ਲੋਕਾਂ ਨੂੰ ਆਪਣੇ ਧਰਮ ਦੇ ਨਾਲ, ਆਪਣਾ ਜਿਹੜਾ ਇਤਿਹਾਸ ਆ ਸਾਡਾ, ਉਹਦੇ ਨਾਲ ਜੋੜਨ ਦੀ, ਕਿਉਂਕਿ ਬਹੁਤ ਜਲਦੀ ਆਪਾਂ ਜਾਣਦੇ ਹਾਂ ਕਿ ਹੁਣ ਅੱਗੇ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਆ। ਹੁਣ ਜਿਹਨਾਂ ਦਿਨਾਂ ਦੇ ਵਿੱਚ ਸਾਡੇ ਦਸਵੇਂ ਪਿਤਾ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ, ਉਹਨਾਂ ਨੇ ਆਪਣੇ ਚਾਰੋਂ ਲਾਲ ਜਿਹੜੇ ਸੀ ਸ਼ਹੀਦ ਕਰ ਦਿੱਤੇ। ਸੋ ਉਹਨਾਂ ਦੇ ਸਾਰੇ ਸ਼ਹੀਦੀ ਦਿਹਾੜੇ ਚੱਲ ਜਾਣੇ ਆ। ਧਰਮ ਪਰਿਵਰਤਨ ਦੇ ਖਿਲਾਫ ਇੱਕ ਐਸੀ ਉਹਨਾਂ ਨੇ ਜਿਹੜੀ ਜੰਗ ਛੇੜੀ ਸੀ, ਉਹਦੇ ਵਿਰੁੱਧ ਉਹਨਾਂ ਨੇ ਆਪਣਾ ਸਰਬੰਸ ਵਾਰ ਦਿੱਤਾ। ਜ਼ੁਲਮ ਦੇ ਅੱਤਿਆਚਾਰ ਦੇ ਵਿਰੁੱਧ ਉਹਨਾਂ ਨੇ ਆਪਣਾ ਸਰਬੰਸ ਵਾਰਤਾ। ਸੋ ਉਹ ਦਿਨ ਸਾਰੇ ਦੇ ਸਾਰੇ ਆ ਜਾਣੇ ਆ। ਸੋ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਚਰਨਾਂ 'ਚ ਜਿੱਥੇ ਅਸੀਂ ਸਾਰੇ ਸਰਬੱਤ ਦੇ ਭਲੇ ਦੀ ਆਸ ਕਰਦੇ ਹਾਂ, ਉਹਨਾਂ ਦੇ ਅੱਗੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਭ ਸੁਖੀ ਵਸਣ। ਨਾਲ ਦੀ ਨਾਲ ਸਮੂਹ ਸੰਗਤ ਨੂੰ ਮਹਾਂਪੁਰਸ਼ਾਂ ਤੋਂ, ਉਹਨਾਂ ਦੀਆਂ ਜੀਵਨੀਆਂ ਤੋਂ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੀਆਂ ਕੁਰਬਾਨੀਆਂ ਤੋਂ, ਉਹਨਾਂ ਦੀਆਂ ਸ਼ਹਾਦਤਾਂ ਤੋਂ ਇਹ ਵੀ ਸਿੱਖਣਾ ਚਾਹੀਦਾ ਕਿ ਔਖੇ ਤੋਂ ਔਖਾ ਸਮਾਂ ਵੀ ਕਿਉਂ ਨਾ ਆ ਜਾਵੇ, ਸਿਰ ਲੱਥ ਦਾ ਲੱਥ ਕਿਉਂ ਨਾ ਜਾਵੇ, ਪਰ ਆਪਣਾ ਧਰਮ, ਆਪਣਾ ਸਿਦਕ ਕਦੀ ਨਹੀਂ ਛੱਡਣਾ ਚਾਹੀਦਾ। ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਚੱਲਣਾ ਚਾਹੀਦਾ। ਆਪਣੇ ਗੁਰੂਆਂ ਦੀ, ਆਪਣੇ ਮਹਾਂਪੁਰਸ਼ਾਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਚੱਲਣਾ ਚਾਹੀਦਾ, ਉਹਨਾਂ ਨੂੰ ਘੁੱਟ ਕੇ ਫੜ ਕੇ ਰੱਖਣਾ ਚਾਹੀਦਾ। ਸੋ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇੱਕ ਵਿਸ਼ੇਸ਼ ਅੱਜ ਅਸੀਂ ਅਰਦਾਸ ਕਰਦੇ ਹਾਂ ਕਿ ਆਟੋ ਯੂਨੀਅਨ ਦੇ ਪ੍ਰਧਾਨ ਸਰਦਾਰ ਲਖਵੀਰ ਸਿੰਘ ਜੀ ਦਾ ਜਿਹੜਾ ਬੇਟਾ ਆ, ਪਿਛਲੇ ਦਿਨੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਬਹੁਤ ਜ਼ਿਆਦਾ ਉਹ ਸੱਟਾਂ ਉਹਨਾਂ ਦੇ ਲੱਗੀਆਂ, ਚੋਟਲ ਆ, ਹਜੇ ਵੀ ਐਡਮਿਟ ਆ ਜਲੰਧਰ ਦੇ ਵਿੱਚ। ਮਾਲਕ ਦੇ ਅਸੀਂ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵੀਰ ਜਲਦੀ ਤੋਂ ਜਲਦੀ ਸਵਸਥ ਹੋ ਕੇ ਆਪਣੇ ਘਰ ਆਵੇ। ਸੋ ਇੰਨਾ ਕਹਿੰਦੇ ਹੋਏ ਮਾਲਕ ਦੇ ਚਰਨਾਂ 'ਚ ਇਹੀ ਬੇਨਤੀ ਕਿ ਸਭ ਦਾ ਕਲਿਆਣ ਹੋਵੇ, ਸਭ ਦੇ ਘਰਾਂ 'ਚ ਸੁਖੀ ਸ਼ਾਂਤੀ ਬਣੀ ਰਹੇ। ਬਹੁਤ ਬਹੁਤ ਧੰਨਵਾਦ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਜੀ ਅੱਜ ਹਰ ਮਹੀਨੇ ਜਿਹੜਾ ਹੈਗਾ ਸ਼ਹੀਦੀ ਦਿਹਾੜੇ ਦੇ ਵੀ ਚੱਲਦੇ ਪਏ ਆ ਜੀ?
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸੰਗਰਾਂਦ ਦੇ ਸੰਗਰਾਂਦ ਸਾਡੇ ਭਗਤ ਸਿੰਘ ਆਟੋ ਯੂਨੀਅਨ ਔਰ ਪੰਜਾਬ ਟੈਕਸੀ ਸਟੈਂਡ ਦੇ ਸਹਿਯੋਗ ਨਾਲ ਸਾਰੇ ਹੀ ਰਲ ਮਿਲ ਕੇ ਅਸੀਂ ਬਾਹਰੋਂ ਸਾਡੇ ਸੱਜਣ ਯਾਰ ਦੋਸਤ ਮਿੱਤਰ ਵੀ ਆਉਂਦੇ ਆ ਸਾਡੇ ਕੋਲ, ਅਸੀਂ ਬੁਲਾਈ ਦਾ ਆ, ਬੜਾ ਉਤਸ਼ਾਹ ਹੁੰਦਾ ਸੰਗਰਾਂਦ ਦੇ ਸੰਗਰਾਂਦ। ਜਿੱਦਾਂ ਦਾ ਮੌਸਮ ਹੋਵੇ ਉਸ ਤਰ੍ਹਾਂ ਦਾ ਰਲ ਮਿਲ ਕੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਲੰਗਰ ਪਾਣੀ ਲਾਈਦਾ ਆ। ਸਾਰੀ ਸੰਗਤ ਦਾ ਬਹੁਤ ਸਹਿਯੋਗ ਆ। ਸਾਡੇ ਉਹ ਪ੍ਰਧਾਨ ਜੀ ਲਖਵੀਰ ਸਿੰਘ ਜੀ, ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋਇਆ ਆ। ਇੱਕ ਸਾਡੇ ਪੰਡਿਤ ਜੀ ਹੈਗੇ ਆ ਨੰਦ ਲਾਲ ਜੀ, ਉਹਨਾਂ ਦੀ ਵੀ ਵਿਚਾਰਿਆਂ ਦੀ ਸਿਹਤ ਬਹੁਤ ਖਰਾਬ ਆ। ਅਸੀਂ ਮਹਾਰਾਜ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਉਹ ਬਲ ਤੋਂ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਕੰਮ ਤੇ ਆਪਣੇ ਪਰਿਵਾਰ ਦੇ ਵਿੱਚ ਵਿਚਰਨ। ਸਾਡੀ ਸਾਰਿਆਂ ਦੀ ਬੇਨਤੀ ਆ ਮਹਾਰਾਜ ਦੇ ਅੱਗੇ ਕਿ ਜਲਦੀ ਤੋਂ ਜਲਦੀ ਉਹ ਠੀਕ ਹੋ ਕੇ ਆਪਣੇ ਘਰ ਵਾਪਸੀ ਕਰਨ ਤੇ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਪਰਿਵਾਰ ਦੇ ਵਿੱਚ ਰਹਿਣ। ਸਾਰਿਆਂ ਦਾ ਇੱਥੇ ਆਉਣ ਦੇ ਸਾਡੇ ਅਜੇ ਕੁਮਾਰ ਐਡਵੋਕੇਟ ਸਾਹਿਬ, ਪੰਜਾਬ ਪ੍ਰਧਾਨ ਸ਼ਕਤੀ ਸੈਨਾ ਔਰ ਬਾਕੀ ਸਾਰੀ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।